ਪਿਛਲੇ ਦਿਨੀ ਲਾਲਾ ਜਗਤ ਨਾਰਾਇਣ ਜੀ ਦੀ 46ਵੀਂ ਪੁੰਨੀ ਤਿਥੀ ਤੇ ludhiana ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਏ ਗਏ ਸੀਗੇ, ਤਾਂ ਇੱਕ ਕੈਂਪ ਜਿਹੜਾ ਵਾ ਹਿਮਾਂਸ਼ੂ ਕਵਾਤਰਾ ਜੀ ਦੀ ਅਗਵਾਈ ਦੇ ਵਿੱਚ ਵੀ ਲਗਾਇਆ ਗਿਆ ਸੀਗਾ। ਤਾਂ ਅੱਜ ਉਹਨਾਂ ਨੂੰ ਇੱਕ ਅਵਾਰਡ ਦੇ ਨਾਲ ਜਿਹੜਾ ਵਾ ਸਨਮਾਨਿਤ ਕੀਤਾ ਜਾ ਰਿਹਾ ਵਾ। ਬਹੁਤ ਸਾਰੇ ਸਮਾਜ ਸੇਵੀ ਲੋਕ ਜਿਹੜੇ ਨੇ ਇੱਥੇ ਪਹੁੰਚੇ ਨੇ, ਹਿਮਾਂਸ਼ੂ ਕਵਾਤਰਾ ਜੀ ਦਾ ਸਨਮਾਨ ਕਰ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ। ਹਿਮਾਂਸ਼ੂ ਜੀ, ਬਲੱਡ ਡੋਨੇਸ਼ਨ ਕੈਂਪ ਲਗਾਇਆ ਸੀ, ਬਹੁਤ ਸਾਰੇ ਯੂਨਿਟ ਜਿਹੜੇ ਨੇ ਇਸ ਕੈਂਪ ਦੇ ਵਿੱਚ ਇਕੱਠੇ ਕੀਤੇ ਗਏ ਸੀਗੇ। ਕੀ ਸੰਦੇਸ਼ ਦੇਣਾ ਚਾਹੋਗੇ? ਅੱਜ ਤੁਹਾਡਾ ਸਨਮਾਨ ਵੀ ਵਿਸ਼ੇਸ਼ ਕੀਤਾ ਜਾ ਰਿਹਾ।
ਪਹਿਲੇ ਤਾਂ ਬਹੁਤ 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 ਧੰਨਵਾਦ ਪੰਜਾਬ ਕੇਸਰੀ ਗਰੁੱਪ ਦਾ, ਮੇਰੇ ਵੱਡੇ ਭਰਾ ਦਿਨੇਸ਼ ਸੋਨੂ ਜੀ ਦਾ ਅਤੇ ਆਏ ਹੋਏ ਸਾਰੇ ਮੇਰੇ ਭਰਾਵਾਂ ਦਾ, ਜੈਨ ਸਾਹਿਬ ਦਾ, ਗਰਗ ਸਾਹਿਬ ਦਾ, ਸਾਰੇ ਜਿੰਨੇ ਵੀ ਮੇਰੇ ਭਰਾ ਇੱਥੇ ਆਏ ਨੇ, ਸਭ ਦਾ ਬਹੁਤ ਬਹੁਤ ਧੰਨਵਾਦ। ਸਭ ਨੇ ਇੰਨਾ ਸਤਿਕਾਰ, ਮਾਣ, ਪਿਆਰ ਦਿੱਤਾ। ਮੈਂ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ ਔਰ ਸਭ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਜਿੱਦਾਂ ਬਲੱਡ ਡੋਨੇਸ਼ਨ ਕੈਂਪ ਇੱਥੇ ਲੱਗਿਆ ਸੀਗਾ, ਕਾਫੀ ਯੂਨਿਟ ਇਕੱਠੇ ਹੋਏ ਸੀਗੇ, ਸਾਰੇ ਉਹ ਡੋਨਰਸ ਦਾ ਬਹੁਤ ਬਹੁਤ thanks, ਉਹ ਸਪੋਰਟਰ ਦਾ ਸਾਰਿਆਂ ਦਾ ਬਹੁਤ ਬਹੁਤ thanks ਅਤੇ ਟੀਮ ਜਿਹੜੀ ਡਾਕਟਰਸ ਦੀ ਜਿਹੜੀ ਆਈ ਸੀਗੀ ਇੱਥੇ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਸਾਰਾ ਦਿਨ ਇੱਥੇ ਬੈਠ ਕੇ ਡੋਨੇਸ਼ਨ ਇਕੱਠੀ ਕੀਤੀ ਸੀਗੀ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ thanks. ਮੈਂ ਸਭ ਨੂੰ ਬੇਨਤੀ ਕਰੂੰਗਾ, ਸਾਰੇ ਜਣੇ ਇੱਦਾਂ ਦੇ ਕੈਂਪਸ ਜ਼ਰੂਰ ਲਗਾਇਆ ਕਰੋ ਅਤੇ ਇਹ ਡੋਨੇਸ਼ਨ ਜਿਹੜੀ ਹੈ ਜ਼ਰੂਰ ਕਰਿਆ ਕਰੋ। Thank you so much ਜੀ।
ਸਰ, ਸਮਾਜ ਸੇਵਾ 'ਚ ਹਮੇਸ਼ਾ ਤੁਸੀਂ ਅੱਗੇ ਰਹਿੰਦੇ ਹੋ, ਚਾਹੇ ਕੋਈ ਵੀ ਹੋਵੇ, ਚਾਹੇ ਬਲੱਡ ਕੈਂਪ ਲਗਾਉਣੇ ਹੋਣ, ਚਾਹੇ ਰਾਹਤ ਸਮੱਗਰੀ ਭੇਜਣੀ ਹੋਵੇ, ਉਹਨਾਂ 'ਚ ਵੀ ਅੱਗੇ ਰਹਿੰਦੇ ਹੋ। ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜੋ ਅੱਗੇ ਆ ਕੇ ਇਸ ਕੰਮ ਦੇ ਵਿੱਚ ਹਿੱਸਾ ਲੈਣ?
ਮੈਂ ਸਾਡੇ ਬੜੇ ਪੂਜਨੀਏ ਬਾਬਾ ਸ਼੍ਰੀ ਵਿਜੇ ਚੋਪੜਾ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਕਰਮਾਂ ਦੇ ਰਾਹ 'ਤੇ ਲੈ ਕੇ ਗਏ ਨੇ, ਕਰਮਾਂ ਦੇ ਰਾਹ 'ਤੇ ਲਗਾਇਆ ਉਹਨਾਂ ਨੇ। ਜਿਹੜੇ ਕਿ ਅਸੀਂ ਟਰੱਕ ਬਾਰਡਰ ਏਰੀਆਜ਼ ਦੇ ਵਿੱਚ ਜਾਂ ਰਿਮੋਟ ਏਰੀਆਜ਼ ਦੇ ਵਿੱਚ ਸਮੱਗਰੀ ਦਾ ਜਾਂ ਆਪਣਾ ਬਲੈਂਕਟਸ ਦਾ ਭੇਜਦੇ ਹਾਂ, ਉਹ ਅਗਰ ਅਸੀਂ ਜਾ ਕੇ ਦੇਖਾਂਗੇ ਉੱਥੇ ਕਿ ਕਿਹੜੇ ਲੋਕਾਂ ਨੂੰ ਦਿੱਤਾ ਜਾ ਰਿਹਾ, ਤਾਂ ਅਸੀਂ ਸਾਰੇ ਜਣੇ ਜਿੰਨੇ ਲੁਧਿਆਣੇ ਦੇ ਹਰ ਬੰਦਾ ਇੱਕ ਇੱਕ ਟਰੱਕ ਭੇਜ ਦਾਂਗੇ, because ਉਹ ਜਿਹੜਾ ਦਾਨ ਹੋ ਰਿਹਾ ਉੱਥੇ ਉਹ ਬਹੁਤ ਵੱਡਾ ਦਾਨ ਹੈ। ਅਤੇ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜਿਹੜਾ ਸੀਮਾਵਰਤੀ ਜਿਹੜੇ ਇਲਾਕਿਆਂ ਦੇ ਨਾਲ ਸ਼੍ਰੀ ਵਿਜੇ ਚੋਪੜਾ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਉਹ ਟਰੱਕ ਡੋਨੇਸ਼ਨ ਦਾ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹ ਹਰ ਬੰਦਾ ਜ਼ਰੂਰ ਕਰੇ, ਉਹ ਬਹੁਤ ਜ਼ਰੂਰੀ ਹੈ। ਅਤੇ ਸਭ ਨੂੰ ਬੇਨਤੀ ਲਗਾਊਂਗਾ, ਸਭ ਜਣੇ ਉਹ ਜ਼ਰੂਰ ਕਰਿਆ ਕਰਨ। Thank you so much.
ਸਮਾਜ ਸੇਵੀ ਲੋਕ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਸਰ, ਵਿਸ਼ੇਸ਼ ਸਨਮਾਨ ਕੀਤਾ ਗਿਆ ਅੱਜ ਹਿਮਾਂਸ਼ੂ ਕਵਾਤਰਾ ਜੀ ਦਾ, ਕੀ ਸੰਦੇਸ਼ ਦੇਣਾ ਚਾਹੋਗੇ?
पंजाब केसरी छत्र के नीचे और उनके श्री विजय चोपड़ा जी के प्रपौत्र अभिजय चोपड़ा जी के स्वप्न को साकार करने की वेला में हिमांशु जी ने उनके स्वप्न को समझा भी और उस कार्य को इतना सुंदर कर दिया कि देखिए, मैं कहूँगा कि इस प्रांगण में जो रक्तदान का कैंप लगा था, सबसे पहले तो उसके बारे में ये कहूँगा कि पंजाब में लगे सभी कैंपों में सबसे ज़्यादा यूनिट 543 यूनिट्स, अपने आप में ये बहुत बड़ा एक फिगर है, वो यहाँ पे एकत्र हुआ। और हिमांशु जी इस बात में बधाई के पात्र भी हैं कि उन्होंने रक्तदान को भी एक उत्सव का रूप दे दिया। और ये एक इस लेवल पे जब हम बात करते हैं कि ये इतने बड़े बिल्डर हैं और बिल्डर होने के साथ साथ फिर भी मानवता की सेवा में इन्होंने जो कदम उठाया है, इनको नमन है, इनकी टीम को भी नमन है। और ऐसे कार्य अगर समाज में होते रहेंगे और इनके जैसे लोग अगर कार्य करते रहेंगे तो मैं समझता हूँ ये ये हमारे पूरे समाज को एक बहुत सुंदर संदेश जाता है। इसीलिए आज की उसी एक संदर्भ में, उसी क्रीड़ा में हम बात करते हुए इनको आज सोशल एक्टिविस्ट अवार्ड, जो मैनकाइंड की सर्विसेज के लिए पंजाब केसरी समूह के संपर्क से हम देने आए हैं। इनका बहुत बहुत धन्यवाद। और इस तरह समाज की सेवा अगर चलती रहेगी तो ये रक्तदान जो एक अपने आप में मुहिम बहुत बड़ी बन जाएगी, क्योंकि रक्तदान एक जीवन अपने भाई और अपनी बहन को दिया जा सकता है। और इस चीज़ को हमें समझना चाहिए, इसे बनाया नहीं जा सकता, इसका फैक्ट्री में उत्पादन नहीं किया जा सकता। तो मैं इनको और इनकी टीम को हम यहाँ एकत्र होकर सम्मानित करने आए हैं। तो ये सम्मान इसी तरह इसी रूप में बढ़ता रहे।
ਸਰ, ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਅਵਾਰਡ ਦੇ ਨਾਲ ਅੱਜ ਸਨਮਾਨ ਕੀਤਾ ਗਿਆ ਹਿਮਾਂਸ਼ੂ ਕਵਾਤਰਾ ਜੀ ਦਾ?
ਮੈਂ ਸਭ ਤੋਂ ਪਹਿਲਾਂ ਲਾਲਾ ਜਗਤ ਨਾਰਾਇਣ ਜੀ ਦੇ ਇਸ ਪਾਵਨ ਗੱਲ ਦੇ ਉੱਤੇ ਜਿਹੜਾ ਇਹਨਾਂ ਨੇ ਰਕਤਦਾਨ ਕੈਂਪ ਲਗਾਇਆ ਹੈ, ਮੈਂ ਸਮਝਦਾ ਵੀ ਇਸ ਚੀਜ਼ ਨੂੰ ਚੱਕਣ ਦੇ ਵਿੱਚ ਹਿਮਾਂਸ਼ੂ ਕਵਾਤਰਾ ਜੀ ਦਾ, ਜਿਹੜੇ ਕਿ ਇੱਕ ਬਿਲਡਰ ਵੀ ਹੈ, ਇੱਕ ਸੋਸ਼ਲ ਐਕਟਿਵਿਸਟ ਵੀ ਹੈ, ਔਰ ਸਭ ਤੋਂ ਵੱਡੀ ਗੱਲ ਹੈ ਵੀ ਇੰਨੇ ਵੱਡੇ ਯੂਨਿਟ ਦਾ ਇੰਤਜ਼ਾਮ ਕਰਨਾ ਮਤਲਬ ਇੱਕ ਛੋਟੀ ਗੱਲ ਨਹੀਂ ਹੈ, ਬਹੁਤ ਬੜੀ ਬਾਤ ਹੈ। ਔਰ ਲੁਧਿਆਣੇ ਦੇ ਵਿੱਚ ਬਹੁਤ ਕੈਂਪ ਲੱਗੇ, ਲੇਕਿਨ ਉਹਨਾਂ 'ਚ ਇਹਨਾਂ ਨੇ ਆਪਣਾ ਜਿਹੜਾ ਇਕੱਤਰਿਤ ਜਿਹੜਾ ਬਲੱਡ ਡੋਨਰ ਇਕੱਠੇ ਕੀਤੇ ਔਰ ਇਹਨਾਂ ਸਿਸਟਮ ਬਣਾਇਆ। ਮੇਰੇ ਖਿਆਲ ਇਹ ਇੱਕ ਬਹੁਤ ਸਰਾਹਨੀय ਕਾਰਿਆ ਹੈ ਔਰ ਮੈਂ ਇਸ ਚੀਜ਼ ਦਾ ਹਿਮਾਂਸ਼ੂ ਕਵਾਤਰਾ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵੀ ਉਹ ਇਸੇ ਤਰੀਕੇ ਨਾਲ, ਇਸੇ ਸਿਸਟਮ ਨਾਲ ਲੱਗੇ ਰਹਿਣਗੇ ਤਾਂ ਸ਼ਾਇਦ ਮੇਰਾ ਖਿਆਲ ਹੈ ਵੀ ਸਾਡੇ ਸਿਸਟਮ ਦੇ ਵਿੱਚ ਬਲੱਡ ਦੀ ਵੀ ਕੋਈ ਕਮੀ ਨਹੀਂ ਰਹੇਗੀ।
ਤਾਂ ਬਿਲਕੁਲ ਖੂਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਰਵੇ। ਸਰ, ਅੱਜ ਸਨਮਾਨ ਕੀਤਾ ਗਿਆ, ਤੁਸੀਂ ਵੀ ਵਿਸ਼ੇਸ਼ ਉਪਰਾਲੇ ਕਰਦੇ ਰਹਿੰਦੇ ਹੋ, ਲਗਾਤਾਰ ਤੁਸੀਂ ਵੀ ਸਮਾਜ ਸੇਵਾ ਕਰਦੇ ਹੋ, ਕੀ ਕਹਿਣਾ ਚਾਹੋਗੇ ਅੱਜ ਹਿਮਾਂਸ਼ੂ ਕਵਾਤਰਾ ਜੀ ਦਾ ਸਨਮਾਨ ਕੀਤਾ ਜਾ ਰਿਹਾ ਵਿਸ਼ੇਸ਼?
ਹਿਮਾਂਸ਼ੂ ਕਵਾਤਰਾ ਜੀ ਦਾ ਸਨਮਾਨ ਅੱਜ ਕੀਤਾ ਜਾ ਰਿਹਾ ਹੈਗਾ। ਇਹਨਾਂ ਨੇ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ 43ਵੀਂ ਸ਼ਹਾਦਤ ਦੇ ਉੱਤੇ ਇੱਕ ਵਿਸ਼ਾਲ ਜਿਹੜਾ ਆਪਣਾ ਖੂਨਦਾਨ ਦਾ ਕੈਂਪ ਦਾ ਆਯੋਜਨ ਇੱਥੇ ਕੀਤਾ ਸੀਗਾ ਤੇ ਉਸ ਉਪਰਾਲੇ ਦੇ ਵਿੱਚ ਇਹਨਾਂ ਨੂੰ ਅੱਜ ਸਾਰੇ ਸ਼ਹਿਰ ਦੇ ਜਿਹੜੇ ਵੀ ਹੈਗੇ ਆ, ਅਜੇ ਜੈਨ ਜੀ ਹੈਗੇ ਆ, ਸੰਜੇ ਜੈਨ ਜੀ ਹੈਗੇ ਆ, ਮਧੂਸੂਦਨ ਜੀ ਹੈਗੇ ਆ ਤੇ ਹੋਰ ਵੱਡੀ ਗਿਣਤੀ ਦੇ ਵਿੱਚ ਲੋਕੀ ਆਏ ਹੋਏ ਆ ਇਹਨਾਂ ਦਾ ਸਨਮਾਨ ਕਰਨ ਲਈ। ਮੈਂ ਵੀ ਆਇਆ ਹੋਇਆ ਹੈਗਾ ਤੇ ਮੈਨੂੰ ਖੁਸ਼ੀ ਹੈ ਵੀ ਇਸ ਤਰ੍ਹਾਂ ਦੇ ਯੰਗ ਯੂਥ ਜੇ ਅੱਗੇ ਆਉਂਦੀ ਹੈਗੀ ਹੈ ਤੇ ਇੱਕ ਪ੍ਰੇਰਨਾ ਸਾਡੇ ਯੂਥ ਨੂੰ ਵੀ ਜਾਂਦੀ ਹੈਗੀ ਹੈ ਕਿ ਵੀ ਹਾਂ ਵੀ ਆਪਾਂ ਨੂੰ ਸਮਾਜ ਦੇ ਲਈ ਕੁਝ ਨਾ ਕੁਝ ਕਰਨਾ ਚਾਹੀਦਾ ਹੈਗਾ। ਤੇ ਜੇ ਟਰੱਕ ਵੀ ਭੇਜਦੇ ਹੈਗੇ ਆ, ਸਮਾਜ ਦੇ ਹੋਰ ਵੀ ਕੰਮ ਕਰਦੇ ਆ, ਤੇ ਸਾਡੇ ਸਾਰੇ ਸਮਾਜ ਦਾ ਵੀ ਫਰਜ਼ ਬਣਦਾ ਹੈਗਾ ਵੀ ਇਸ ਤਰ੍ਹਾਂ ਦੇ ਬੰਦਿਆਂ ਦਾ ਸਨਮਾਨ ਕਰੀਏ, ਵੀ ਇਹਨਾਂ ਨੂੰ ਇੱਕ ਪ੍ਰੋਤਸਾਹਨ ਮਿਲੇ, ਉਤਸ਼ਾਹ ਮਿਲੇ ਕਿ ਅੱਗੇ ਅਸੀਂ ਹੋਰ ਵੱਧ ਚੜ੍ਹ ਕੇ ਕਰੀਏ ਇਹ ਕੰਮ। ਤੇ ਉਹਨਾਂ ਦੀ ਵਿਜੇ ਚੋਪੜਾ ਜੀ ਨੇ ਤਾਂ ਇੱਕ ਮੁਹਿੰਮ ਚਲਾਈ ਹੋਈ ਹੈ, ਉਹ ਇਕੱਲੀ ਪੰਜਾਬ ਦੇ ਵਿੱਚ ਹੀ ਨਹੀਂ ਹੈਗੀ ਹੈ, ਉਹ ਪੂਰੇ ਹਿੰਦੁਸਤਾਨ ਦੇ ਵਿੱਚ ਅਨੇਕ ਰਾਜਾਂ ਦੇ ਵਿੱਚ ਉਹ ਉਹਨਾਂ ਦੀ ਸ਼ਹਾਦਤ 'ਤੇ, ਜਿਹੜੇ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਸ਼ਹਾਦਤ 'ਤੇ ਅਨੇਕ ਰਾਜਾਂ ਦੇ ਵਿੱਚ ਕੈਂਪ ਲੱਗੇ ਸੀਗੇ।
ਤੇ ਇਹ ਬੜੀ ਅੱਛੀ ਗੱਲ ਹੈ ਵੀ ਇੱਕ ਲੋਕਾਂ ਨੂੰ ਇੱਕ ਸੰਦੇਸ਼ ਦੇ ਕੇ ਇੱਕ ਜੋੜਨ ਦੀ ਜਿਹੜੀ ਗੱਲ ਉੱਥੋਂ ਸ਼ੁਰੂ ਹੋਈ ਹੈ। ਇੱਥੇ ਦਿਨੇਸ਼ ਸੋਨੂ ਹੈਗਾ, ਇਹ ਸਾਰੇ ਕੈਂਪਾਂ ਦਾ ਇਹ ਕਾਰਜਭਾਰ ludhiana ਦਾ ਇਹ ਸੰਭਾਲਦਾ ਹੈਗਾ। ਹਿਮਾਂਸ਼ੂ ਕਵਾਤਰਾ ਜੀ ਦੇ ਨਾਲ ਵੀ ਇਹਨੇ ਬੜਾ ਵੱਧ ਚੜ੍ਹ ਕੇ ਲੋਕਾਂ ਨੂੰ ਜੋੜ ਕੇ ਸੇਵਾ ਦੇ ਕੰਮ ਦੇ ਵਿੱਚ ਆਪਣਾ ਹੱਥ ਵਟਾਇਆ ਹੈਗਾ ਤੇ ਲੋਕਾਂ ਦੀ ਜ਼ਿੰਦਗੀ ਬਚਾਉਣਾ ਇਹ ਸਭ ਤੋਂ ਵੱਡਾ ਕੰਮ ਹੈਗਾ। ਜਿਹੜੀ ਚੀਜ਼ ਖੂਨ ਜਿਹੜੀ ਆਪਣਾ ਕੋਈ ਫੈਕਟਰੀ ਦੇ ਵਿੱਚ ਨਹੀਂ ਬਣਾ ਸਕਦੇ ਤੇ ਥੈਲੀਸੈਮੀਆ ਤੋਂ ਪੀੜਿਤ ਜਿਹੜੇ ਬੱਚੇ ਹੈਗੇ, ਉਹਨਾਂ ਦਾ ਜਿਹੜਾ ਜਿਨ੍ਹਾਂ ਦਾ ਹੀਮੋਗਲੋਬਿਨ ਨਹੀਂ ਬਣਦਾ ਤੇ ਉਹਨਾਂ ਨੂੰ ਹਰ 15ਵੇਂ ਦਿਨ ਇਹ ਖੂਨ ਚੜਾਉਣਾ ਪੈਂਦਾ। ਤੇ ਇਹਦੇ ਲਈ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈਗਾ ਤੇ ਅੱਗੇ ਸਾਰੇ ਤਾਂ ਹੀ ਆਵਾਂਗੇ ਤੇ ਜਿਹੜੀ ਜਿਹੜੀ ਇਸ ਤਰ੍ਹਾਂ ਦੀ ਸ਼ਖਸੀਅਤ ਹੈਗੀ ਹੈ, ਉਹਨਾਂ ਦਾ ਅਸੀਂ ਸਨਮਾਨ ਕਰਨੇ ਆ ਤੇ ਲੋਕਾਂ ਨੂੰ ਪ੍ਰੋਤਸਾਹਨ ਮਿਲਦਾ ਹੈਗਾ। ਤੇ ਇਸ ਤਰ੍ਹਾਂ ਹਾਂ, ਬਹੁਤ ਬਹੁਤ
ਅਜੇ ਜੈਨ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਰਹੇ। ਜੈਨ ਸਾਹਿਬ, ਤੁਸੀਂ ਵੀ ਲਗਾਤਾਰ ਮਿਹਨਤ ਕਰ ਰਹੇ ਸੀ, ਪੰਜਾਬ ਕੇਸਰੀ ਮੁਹਿੰਮ ਜਿਹੜੀ ਲਗਾਤਾਰ ਚੱਲ ਰਹੀ ਸੀ, ਵੱਖ-ਵੱਖ ਸਮਾਜ ਸੇਵੀ ਲੋਕਾਂ ਨੇ ਕੈਂਪ ਲਗਾਏ ਸੀ। ਅੱਜ ਹਿਮਾਂਸ਼ੂ ਕਵਾਤਰਾ ਜੀ ਦੇ ਸਥਾਨ ਤੇ ਪਹੁੰਚੇ ਆ, ਜਿੱਥੇ ਇੱਕ ਵੱਡਾ ਕੈਂਪ ਲੱਗਾ ਸੀ, ਇੱਕ ਵਿਆਹ ਵਰਗਾ ਮਾਹੌਲ ਸੀਗਾ, ਤਾਂ ਅੱਜ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ ਵਾ, ਕੀ ਸੰਦੇਸ਼?
ਦੇਖੋ, ਜਿਹੜਾ ਸੇਵਾ ਨੂੰ ਸਨਮਾਨ ਮਿਲਣਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਬਾਕੀ ਲੋਕਾਂ ਨੂੰ ਵੀ ਐਗਜ਼ਾਮਪਲ ਸੈੱਟ ਹੁੰਦੇ ਆ, ਬਾਕੀ ਲੋਕਾਂ ਨੂੰ ਪ੍ਰੋਤਸਾਹਨ ਮਿਲਦਾ ਹੈ। ਹਿਮਾਂਸ਼ੂ ਕਵਾਤਰਾ ਜੀ ਨਾਲ ਅਸੀਂ ਪਿਛਲੇ ਸਾਲ ਵੀ ਕੈਂਪ ਲਗਾਇਆ ਸੀ। ਇਸ ਸਾਲ ਅਸੀਂ ਪੰਜਾਬ ਦੇ ਵਿੱਚ ਨਹੀਂ, ਪੂਰੇ ਉੱਤਰ ਭਾਰਤ ਵਿੱਚ ਪੰਜਾਬ ਕੇਸਰੀ ਦੇ ਥੱਲੇ ਸਭ ਤੋਂ ਜ਼ਿਆਦਾ ਯੂਨਿਟ ਹਿਮਾਂਸ਼ੂ ਕਵਾਤਰਾ ਜੀ ਨੇ ਸਾਨੂੰ 542 ਯੂਨਿਟ ਦਿੱਤੇ। ਇਹਦੇ ਨਾਲ ਨਾਲ ਹਿਮਾਂਸ਼ੂ ਕਵਾਤਰਾ ਜੀ ਸਮਾਜ ਕਲਿਆਣ ਦੇ ਅਨੇਕੋਂ ਕੰਮਾਂ 'ਚ, ਜਿੱਦਾਂ ਰਾਹਤ ਸਮੱਗਰੀ ਹੋ ਗਈ, ਰਾਸ਼ਨ ਦਾ ਹੋ ਗਿਆ, ਉਸ ਤੋਂ ਇਲਾਵਾ ਬੱਚਿਆਂ ਦੀ ਪੜ੍ਹਾਈ ਲਿਖਾਈ ਹੋ ਗਈ, ਹੋਰ ਵੀ ਅਨੇਕ ਕੰਮਾਂ 'ਚ। ਉਹਦਾ ਮੇਨ ਮਾਰਗਦਰਸ਼ਨ ਇਹਨਾਂ ਨੂੰ ਕੀ ਹੈ? ਵਿਜੇ ਚੋਪੜਾ ਜੀ, ਬਾਊ ਵਿਜੇ ਚੋਪੜਾ ਜੀ। ਪੰਜਾਬ ਕੇਸਰੀ, ਅਸੀਂ ਆਪਣੇ ਆਪ ਨੂੰ ਪੰਜਾਬ ਕੇਸਰੀ ਤੋਂ ਅਲੱਗ ਨਹੀਂ ਕਹਿੰਦੇ, ਅਸੀਂ ਸਾਰੇ ਪੰਜਾਬ ਕੇਸਰੀ ਟੀਮ ਹੀ ਹੈ। ਦਿਨੇਸ਼ ਸੋਨੂ ਸਾਡੇ ਜ਼ਰੂਰ ਸਾਡੇ ਇੱਕ ਸਾਨੂੰ ਯੂਥ ਇੱਕ ਮਿਲ ਗਿਆ, ਨਵਾਂ ਲੀਡਰ ਮਿਲ ਗਿਆ, ਲੇਕਿਨ ਉਹਦੇ ਪਿੱਛੇ ਜਿਹੜੀ ਮਾਰਗਦਰਸ਼ਨ ਹੈ, ਉਹ ਸਾਡਾ ਵਿਜੇ ਚੋਪੜਾ ਜੀ ਦਾ ਹੈ। ਤੇ ਮੈਂ ਚਾਹੁੰਦਾ ਕਿ ਜਿੱਦਾਂ ਸਾਡੇ ਹਿਮਾਂਸ਼ੂ ਜੀ ਹੈ, ਇੱਕ ਪੰਜਾਬ ਦੇ ਵਿੱਚ, ਨਾਰਦਰਨ ਇੰਡੀਆ 'ਚ ਸਭ ਤੋਂ ਵੱਡੀ ਮਾਰਕੀਟ ਲੈ ਕੇ ਆ ਰਹੇ, ਇੱਦਾਂ ਹੀ ਇਹਨਾਂ ਨੇ ਸਭ ਤੋਂ ਵੱਡਾ ਇੱਕ ਮਾਈਲਸਟੋਨ ਸੈੱਟ ਕੀਤਾ, 542 ਯੂਨਿਟ ਅੰਡਰ ਵਨ ਰੂਫ, ਜਿਹੜੇ ਕਿ ਪੰਜਾਬ ਦੇ ਵਿੱਚ ਪੰਜਾਬ ਕੇਸਰੀ 'ਚ ਕਿਤੇ ਨਹੀਂ ਹੋਏ ਸੀ। ਉਹਨਾਂ ਨੇ ਇੱਕ ਮਾਈਲਸਟੋਨ ਸੈੱਟ ਕੀਤਾ ਹੈ ਔਰ ਅੱਗੇ ਅੱਗੇ ਉਮੀਦ ਹੈ ਕਿ ਅਗਲੇ ਸਾਲ ਕਿ 1000 ਯੂਨਿਟ ਜ਼ਰੂਰ ਕਰਾਂਗੇ। ਔਰ ਨਾਲ ਨਾਲ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਜਿਹੜੇ ਸਮਾਜ ਕਲਿਆਣ ਦੇ ਹੋਰ ਕੰਮ ਕਰਦੇ ਨੇ ਔਰ ਅਸੀਂ ਆਪਣੇ ਆਪ ਨੂੰ ਇੱਕ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਇਹਨਾਂ ਨਾਲ ਐਸੋਸੀਏਟ ਹਾਂ ਜੀ। ਧੰਨਵਾਦ।
ਬਿਲਕੁਲ, ਸਾਡੇ ਨਾਲ ਯੂਥ ਵੀ ਮੌਜੂਦ ਹੈਗੇ, ਗੱਲਬਾਤ ਕਰ ਲੈਂਦੇ ਆ। ਤੁਸੀਂ ਲਗਾਤਾਰ ਮੁਹਿੰਮ ਦੇ ਨਾਲ ਜੁੜੇ ਹੋਏ ਸੀਗੇ, ਕੀ ਕਹਿਣਾ ਚਾਹੋਗੇ? ਅੱਜ ਵਿਸ਼ੇਸ਼ ਸਨਮਾਨ ਵੀ ਚੱਲ ਰਹੇ ਨੇ, ਕੀ ਇਹ ਲਗਾਤਾਰ ਅੱਗੇ ਚੱਲਦੇ ਰਹਿਣਗੇ ਸਨਮਾਨ ਵੀ, ਜਿਨ੍ਹਾਂ ਨੇ ਇਸ ਮੁਹਿੰਮ ਦੇ ਨਾਲ ਜੁੜੇ ਸੀ, ਜਿਨ੍ਹਾਂ ਨੇ ਕੈਂਪ ਲਗਾਏ ਸੀ?
जय श्री राम। मैं चाहूँगा जो भी लोग सेवा के कार्य करते हैं और जो हेल्प करते हैं लोगों की, जैसे कि इस बार इन्होंने हज़ारों प्लस लोगों की जानें बचाई हैं ये कैंप लगा के। मैं चाहूँगा सबको अवार्ड मिले ताकि उन्हें अंदर से भी अप्रिसिएशन फ़ील हो और वो और ज़्यादा आगे आके इसके अंदर अपना योगदान डालें। Thank you.
ਤਾਂ ਬਿਲਕੁਲ ਅੱਜ ਇਹ ਜਿਹੜਾ ਵਾ ਵਿਸ਼ੇਸ਼ ਸਨਮਾਨ ਜਿਹੜਾ ਵਾ ਹਿਮਾਂਸ਼ੂ ਕਵਾਤਰਾ ਜੀ ਦਾ ਕੀਤਾ ਗਿਆ ਵਾ। ਤਾਂ ਲਗਾਤਾਰ ਇਹ ਮੁਹਿੰਮ ਜਿਹੜੀ ਆ ਪੰਜਾਬ ਕੇਸਰੀ ਵੱਲੋਂ ਚਲਾਈ ਗਈ ਸੀ, ਕੈਂਪ ਲਗਾਏ ਗਏ ਸੀਗੇ, ਤੇ ਅੱਜ ਉਹਨਾਂ ਲੋਕਾਂ ਦਾ ਸਨਮਾਨ ਕੀਤਾ ਜਾ ਰਿਹਾ ਜਿਨ੍ਹਾਂ ਨੇ ਇਹ ਕੈਂਪ ਲਗਾ ਕੇ ਹਜ਼ਾਰਾਂ ਲੋਕਾਂ ਦੀ ਜਿਹੜੀ ਜ਼ਿੰਦਗੀ ਬਚਾਈ ਹੈ। ਮਨੀਸ਼ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.